ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਤਾਬਦੀ ਪੁਰਬ ਜਿਹੜਾ ਆ ਰਿਹਾ ਨਵੰਬਰ ਦੇ ਵਿੱਚ, ਉਸ ਦਾ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੂ ਕਲੂ ਮੈਂ ਸਾਕਾ। ਇਹ ਦੁਨੀਆ ਦਾ ਵਿੱਚ ਇੱਕੋ ਇੱਕ ਵਿਲੱਖਣ ਇਤਿਹਾਸ ਹੈ। ਉਹ ਸ਼ਹਾਦਤ ਜਿੰਨੇ ਦੂਜੇ ਧਰਮ ਨੂੰ ਬਚਾਉਣ ਲਈ ਦਿੱਤੀ ਗਈ ਹੋਏ, ਉਹਦੇ ਅੱਜ ਉਪਲਕਸ਼ ਦੇ ਵਿੱਚ ਇਸ ਸ਼ਤਾਬਦੀ ਦਾ ਆਗਾਜ਼ ਕੀਤਾ ਗਿਆ। ਗੁਰਦੁਆਰਾ ਰਕਾਬਗੰਜ ਸਾਹਿਬ, ਭਾਈ ਲੱਖੀ ਸ਼ਾਹ ਵਣਜਾਰਾ ਜਿਹੜੇ ਗੁਰੂ ਸਾਹਿਬ ਦੇ ਅੰਤਕ ਸੇਵਾਦਾਰ ਸੀ, ਉਹਨਾਂ ਦੇ ਨਾਮ ਦੇ ਉੱਤੇ ਜਿਹੜਾ ਇਹ ਹਾਲ ਹੈ, ਇੱਥੇ ਸਹਿਜ ਪਾਠ ਦੀ ਆਰੰਭਤਾ ਕੀਤੀ ਗਈ ਹੈ। ਸੰਗਤਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਪਹੁੰਚੀਆਂ। ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਔਰ ਦੁਨੀਆ ਭਰ ਦੇ ਵੱਖ-ਵੱਖ ਜਿੱਥੋਂ ਸਾਨੂੰ ਫੋਨ ਆ ਰਹੇ ਨੇ, ਦੁਨੀਆ ਵਿੱਚ ਬੈਠੇ ਲੋਕ ਅੱਜ ਆਨਲਾਈਨ ਬੈਠ ਕੇ ਵੀ ਇਹ ਦੇਖ ਰਹੇ ਨੇ ਔਰ ਉਹਨਾਂ ਨੇ ਆਪਣੇ ਘਰਾਂ ਦੇ ਵਿੱਚ ਸਹਿਜ ਪਾਠ ਦੀ ਆਰੰਭਤਾ ਕੀਤੀ ਹੈ ਤਾਂ ਕਿ ਅਸੀਂ ਗੁਰੂ ਨੂੰ ਆਪਣਾ ਅਕੀਦਾ ਭੇਟ ਕਰ ਸਕੀਏ, ਆਪਣੇ ਗੁਰੂ ਨੂੰ ਨਤਮਸਤਕ ਹੋ ਸਕੀਏ, ਗੁਰੂ ਦੇ ਜਸ ਗਾਇਨ ਕਰਦੇ ਹੋਏ ਸ਼ਤਾਬਦੀ ਮਨਾ ਸਕੀਏ। ਸੋ ਮੈਂ ਸਮੂਹ ਸੰਗਤਾਂ ਦਾ ਲੱਖ ਲੱਖ ਧੰਨਵਾਦ ਕਰਦਾ।
सर, ये कब तक चलेगी और क्या रूपरेखा रहेगी?
ਇਹ 25 ਨਵੰਬਰ ਤੱਕ ਜਿਹੜੀ ਸ਼ਤਾਬਦੀ ਦੇ ਅਲੱਗ-ਅਲੱਗ ਪ੍ਰੋਗਰਾਮ ਹੋਣੇ ਨੇ ਔਰ ਘਰਾਂ ਦੇ ਵਿੱਚ ਸਭ ਨੂੰ ਬੇਨਤੀ ਕੀਤੀ ਜਾ ਰਹੀ ਹੈ ਕਿ 25 ਨਵੰਬਰ ਤੱਕ ਇਸ ਸਹਿਜ ਪਾਠ ਦੀ ਜਿਹੜੀ ਹੈ ਸੰਪੂਰਨਤਾ ਕੀਤੀ ਜਾਏ ਔਰ 25 ਨਵੰਬਰ ਨੂੰ ਲਾਲ ਕਿਲੇ ਦੇ ਮੈਦਾਨ ਤੋਂ ਇਹਦੀ ਲੱਖਾਂ ਦੀ ਤਾਦਾਦ ਦੇ ਵਿੱਚ ਜਦ ਲੋਕ ਉੱਥੇ ਬੈਠ ਕੇ ਇਹ ਸਹਿਜ ਪਾਠ ਕਰਨਗੇ, ਗੁਰੂ ਸਾਹਿਬ ਦੇ ਨੌਵੇਂ ਮਹੱਲੇ ਦੇ ਸ਼ਲੋਕ ਪੜ੍ਹ ਕੇ ਇਹਦੀ ਸਮਾਪਤੀ ਕੀਤੀ ਜਾਏਗੀ। ਇਹ ਅੱਜ ਦਿੱਲੀ ਕਮੇਟੀ ਵੱਲੋਂ ਜਿਹੜਾ ਆਗਾਜ਼ ਕੀਤਾ ਗਿਆ ਸ਼ਤਾਬਦੀ ਦਾ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਭਾਈ ਲੱਖੀ ਸ਼ਾਹ ਵਣਜਾਰਾ ਹਾਲ, ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਸਹਿਜ ਪਾਠ ਦੀ ਆਰੰਭਤਾ ਕੀਤੀ ਗਈ ਹੈ। ਸੰਗਤਾਂ ਨੂੰ ਬੇਨਤੀ ਕੀਤੀ ਗਈ ਸੀ ਕਿ ਉਹ ਸੰਗਤਾਂ ਆਉਣ ਤੇ ਸਹਿਜ ਪਾਠ ਦੀ ਆਰੰਭਤਾ ਦੇ ਵਿੱਚ ਸ਼ਾਮਲ ਹੋਣ ਔਰ ਵੱਧ ਤੋਂ ਵੱਧ ਸੰਗਤ ਆਪਣੇ ਘਰਾਂ ਦੇ ਵਿੱਚ ਸਹਿਜ ਪਾਠ ਸੰਪੂਰਨ ਕਰਨ ਔਰ 25 ਨਵੰਬਰ ਨੂੰ ਸਮਾਪਤੀ ਹੋਏਗੀ, ਜੋ ਲਾਲ ਕਿਲੇ ਦੇ ਮੈਦਾਨ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਸੰਗਤ ਜਿੱਥੇ ਜਿੱਥੇ ਵੀ ਸਹਿਜ ਪਾਠ ਕਰ ਰਹੇ, ਉਹ ਸਾਰੇ ਉੱਥੇ ਪਹੁੰਚਣਗੇ, ਉੱਥੇ ਸਮਾਪਤੀ ਕਰਾਂਗੇ। ਅੱਜ ਸਾਨੂੰ ਇਸ ਗੱਲ ਦੀ ਬੜੀ ਪ੍ਰਸੰਨਤਾ ਹੈ ਕਿ ਸਾਡੀ ਜੋ ਅਸੀਂ ਉਪਰਾਲਾ ਕੀਤਾ, ਜੋ ਅਸੀਂ ਸੰਗਤਾਂ ਨੂੰ ਬੇਨਤੀ ਕੀਤੀ ਸੀ, ਵੱਡੀ ਗਿਣਤੀ ਦੇ ਵਿੱਚ ਸੰਗਤ ਅੱਜ ਇੱਥੇ ਪਹੁੰਚੀ ਹੈ। ਜਿੰਨਾ ਅਸੀਂ ਪ੍ਰਬੰਧ ਕੀਤਾ ਸੀ, ਉਸ ਤੋਂ ਵੀ ਬਹੁਤ ਜ਼ਿਆਦਾ ਸੰਗਤ ਇੱਥੇ ਪਹੁੰਚੀ ਹੈ। ਸੋ ਮੈਂ ਵਧਾਈ ਦਿੰਦਾ, ਸਮੂਹ ਸੰਗਤਾਂ ਵਧਾਈ ਦੇ ਪਾਤਰ ਹੈ ਕਿ ਜਿਨ੍ਹਾਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹਨ ਦਾ, ਬਾਣੀ ਸੁਣਨ ਦਾ ਇਹ ਉਪਰਾਲਾ ਕੀਤਾ ਹੈ ਔਰ ਅੱਜ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਆ। ਸਾਨੂੰ ਲੱਗਦਾ ਹੈ ਕਿ ਇਹ ਜਿੰਨੇ ਪ੍ਰੋਗਰਾਮ ਅਸੀਂ ਉਲੀਕੇ ਆ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਦਿਹਾੜਾ ਨੂੰ ਮਨਾਉਣ ਦਾ ਪੂਰਾ ਸਾਲ ਭਰ ਜਿਹੜੇ ਪ੍ਰੋਗਰਾਮ ਉਲੀਕੇ ਆ, ਇਸੇ ਤਰ੍ਹਾਂ ਹੀ ਸੰਗਤ ਦਾ ਹੁੰਗਾਰਾ ਮਿਲਦਾ ਰਹੇਗਾ ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਹਾਨ ਸ਼ਹਾਦਤ ਜੋ ਹੋਈ ਹੈ, ਉਸ ਦਾ ਸੰਦੇਸ਼ ਬੱਚੇ ਬੱਚੇ ਤੱਕ ਦੇਸ਼ ਦੇ ਪਹੁੰਚੇ, ਬੱਚਿਆਂ ਨੂੰ, ਲੋਕਾਂ ਨੂੰ ਪਤਾ ਲੱਗੇ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਸ਼ਹਾਦਤ ਦਿੱਤੀ ਸੀ ਤਾਂ ਇਸ ਦੇਸ਼ ਦੇ ਵਿੱਚ ਅੱਜ ਇਹ ਧਰਮ ਜਿੰਦਾ ਹਨ, ਤਾਂ ਹੀ ਅੱਜ ਇੱਥੇ ਸੰਸਕ੍ਰਿਤੀ ਜਿੰਦਾ ਹੈ। ਇਹ ਬੜੀ ਮੈਂ ਸਮਝਦਾ ਕਿ ਹਰ ਇੱਕ ਦੇਸ਼ ਵਾਸੀ ਨੂੰ ਇਸ ਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ।
ਅੱਜ ਬੜੀ ਪ੍ਰਸੰਨਤਾ ਹੋ ਰਹੀ ਹੈ ਜੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਨੇ ਸਹਿਜ ਪਾਠ ਰੱਖਿਆ। ਸਿੱਖਾਂ ਦੇ ਵਿੱਚ ਇੱਕ ਘਾਟ ਸੀ, ਸਿੱਖ ਇੱਕ ਤੇ ਬਾਣੀ ਪੜ੍ਹਦੇ ਨਹੀਂ ਸੀ, ਪੜ੍ਹਦੇ ਸੀ ਤੇ ਬੜੀ ਫਾਸਟ ਪੜ੍ਹਦੇ ਸੀ। ਹੁਣ ਬਾਣੀ ਨੂੰ ਪੜ੍ਹਨ ਵਾਸਤੇ, ਉਹਦੇ ਚੋਂ ਹੀਰੇ ਮੋਤੀ ਚੁਗਣ ਵਾਸਤੇ ਸਿੱਖਾਂ ਨੇ ਅੱਜ ਉਪਰਾਲਾ ਕੀਤਾ। ਹੌਲੀ ਹੌਲੀ ਬਾਣੀ ਪੜ੍ਹਨਗੇ, ਸਾਰੀ ਸੰਪੂਰਨ ਬਾਣੀ ਹੈ, 225 ਦਿਨਾਂ ਦੇ ਵਿੱਚ ਆਪਾਂ ਕਵਰ ਕਰਾਂਗੇ, ਪਾਠ ਦੇ ਭੋਗ ਪੈਣਗੇ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਜਿਹੜੇ ਰਹਿ ਵੀ ਗਏ ਨਾ ਅੱਜ, ਉਹ ਦਿਲ ਛੋਟਾ ਨਾ ਕਰੋ। ਜਿਸ ਦਿਨ ਭੋਗ ਪੈਣਗੇ 25 ਨਵੰਬਰ ਨੂੰ, ਉਸ ਦਿਨ ਸਾਰੇ ਦੇ ਸਾਰੇ ਆ ਕੇ ਸੀਸਗੰਜ ਸਾਹਿਬ ਆਪਾਂ ਇਕੱਠੇ ਸਤਿਗੁਰਾਂ ਨੂੰ ਨੌਵੇਂ ਮਹੱਲੇ ਦੇ ਸ਼ਲੋਕਾਂ ਤੋਂ ਭੋਗ ਪਾ ਕੇ ਆਪਾਂ ਸਤਿਗੁਰਾਂ ਨੂੰ ਨਤਮਸਤਕ ਹੋਵਾਂਗੇ, ਸਿਜਦਾ ਕਰਾਂਗੇ। ਕਹਿੰਦੇ ਨੇ ਸਮੁੰਦਰ ਦੇ ਵਿੱਚ ਬੜੇ ਸਾਰੇ ਹੀਰੇ ਮੋਤੀ ਹੈ, ਮਗਰ ਜਿਹੜਾ ਉਹਦੇ 'ਚ ਜਾਏਗਾ ਉਹੀ ਲੱਭ ਕੇ ਲਿਆਏਗਾ। ਹੁਣ ਜਿਨ੍ਹਾਂ ਨੇ ਉਪਰਾਲਾ ਕੀਤਾ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਰਗੇ ਸਮੁੰਦਰ ਅਥਾਹ ਬਾਣੀ ਦੇ ਵਿੱਚ ਜਾਣ ਦਾ, ਉਹਦੇ ਚੋਂ ਹੀਰੇ ਮੋਤੀ ਚੁਗਣਗੇ। ਕੋਈ ਪਤਾ ਨਹੀਂ ਕਿਹੜੀ ਬਾਣੀ ਦੀ ਪੰਕਤੀ ਤੁਹਾਡੀ ਜ਼ਿੰਦਗੀ ਚੇਂਜ ਕਰਕੇ ਰੱਖ ਦੇ। ਇੱਕ ਬਾਣੀ ਦੀ ਇੱਕ ਇੱਕ ਪੰਕਤੀ, ਇੱਕ ਇੱਕ ਅੱਖਰ ਦੇ ਵਿੱਚ ਇੰਨੀ ਸ਼ਕਤੀ ਹੈ, ਇੰਨੀ ਪਾਵਰ ਹੈ, ਤੁਹਾਡੀ ਜ਼ਿੰਦਗੀ ਇੱਕ ਸਕਿੰਟ ਦੇ ਵਿੱਚ ਚੇਂਜ ਹੋ ਸਕਦੀ ਹੈ। ਤੇ ਜਿਨ੍ਹਾਂ ਨੇ ਉਪਰਾਲਾ ਕੀਤਾ, ਮੈਂ ਸਾਰੀਆਂ ਸੰਗਤਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀਆਂ ਸੰਗਤਾਂ ਆਈਆਂ, ਸਾਡੇ ਹੈੱਡ ਗ੍ਰੰਥੀ ਸਾਹਿਬਾਨ, ਪ੍ਰਚਾਰਕ ਸਾਹਿਬਾਨ ਆਏ, ਉਹਨਾਂ ਨੇ ਵੀ ਸਹਿਯੋਗ ਕੀਤਾ ਔਰ ਦਿੱਲੀ ਚੋਂ ਲੋਕਲ, ਦਿੱਲੀ ਤੋਂ ਬਾਹਰੋਂ ਵੀ ਸੰਗਤਾਂ ਆਈਆਂ, ਸਾਰਿਆਂ ਨੂੰ ਅਸੀਂ ਦਿੱਲੀ ਕਮੇਟੀ ਵੱਲੋਂ ਜੀ ਆਇਆਂ ਕਰਦੇ ਹਾਂ। ਹਜੂਰ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਜਿਹੜੇ ਬਾਣੀ ਦੇ ਨਾਲ, ਬਾਣੀ ਪੜ੍ਹਨ ਵਾਸਤੇ ਨਾਲ ਜੁੜੇ ਨੇ, ਬਾਣੀ ਦੇ ਭਾਵ ਸੰਗਤਾਂ ਦੇ ਸਾਡੇ ਹਿਰਦਿਆਂ 'ਚ ਵਸ ਜਾਣ।
ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ 350 ਸਾਲਾ ਸ਼ਤਾਬਦੀ ਆ ਰਹੀ ਹੈ, ਉਹਨੂੰ ਮੁੱਖ ਰੱਖਦੇ ਹੋਏ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਬਾ ਲੱਖੀ ਸ਼ਾਹ ਵਣਜਾਰਾ ਹਾਲ ਦੇ ਵਿੱਚ ਅੱਜ ਹਜ਼ਾਰਾਂ ਸੰਗਤਾਂ ਨੇ ਸਹਿਜ ਪਾਠ ਦੀ ਆਰੰਭਤਾ ਕੀਤੀ ਹੈ ਔਰ ਇਹ ਆਰੰਭਤਾ ਦੀ ਸਮਾਪਤੀ ਜਿਹੜੀ ਹੈ 25 ਨਵੰਬਰ 2025 ਨੂੰ ਲਾਲ ਕਿਲ੍ਹਾ ਸਾਹਿਬ ਦੇ ਵਿਖੇ ਸ਼ਲੋਕ, ਨੌਵੇਂ ਮਹੱਲੇ ਦੇ ਸ਼ਲੋਕ ਪੜ੍ਹ ਕੇ ਸਮਾਪਤੀ ਕੀਤੀ ਜਾਏਗੀ। ਇਸ ਮੌਕੇ ਤੇ ਮੈਂ ਸਾਰੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਪੂਰੇ ਸੰਸਾਰ ਭਰ ਦੇ ਵਿੱਚ ਇਸ ਲੜੀ ਦੇ ਵਿੱਚ ਸ਼ਾਮਿਲ ਹੋ ਕੇ ਗੁਰੂ ਘਰ ਦਾ ਯਸ ਮਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ये बहुत बड़ा उपराला और बहुत अच्छा है कि संगत को साथ इकट्ठा जोड़ा गया है, जो कि ਹੁੰਮ ਹੁਮਾ ਕੇ ਸਾਰੀ ਜਗ੍ਹਾ ਤੋਂ ਸੰਗਤਾਂ ਪਹੁੰਚੀਆਂ ਹੈਗੀਆਂ, ਜੋ ਕਿ ਬਹੁਤ ਅੱਛਾ ਲੱਗ ਰਿਹਾ ਮੈਨੂੰ ਦੇਖਣ 'ਚ ਵੀ, ਤਾਂ ਕਿ ਜਗ੍ਹਾ ਨਹੀਂ ਹੈ ਹਾਲ ਦੇ ਵਿੱਚ ਬੈਠਣ ਵਾਸਤੇ, ਕਿ ਲੋਕਾਂ ਦਾ ਉਤਸ਼ਾਹ ਦੇਖੋ ਜਰਾ ਕਿਸ ਤਰ੍ਹਾਂ ਇੰਨੀ ਦੂਰੋਂ ਦੂਰੋਂ ਮਤਲਬ ਇਕੱਠ ਹੋ ਕੇ ਆਇਆ ਵੇ।